ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਖਾਲਸਾ, ਗੁਰੂ ਕੀ ਸਾਜੀ ਨਵਾਜੀ ਸਤ ਸੰਗਤ ਜੀਓ, ਆਪ ਸਭਨਾਂ ਨੇ ਚੇਤ ਦੇ ਮਹੀਨੇ ਦੀ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਾ ਹੋਇਆ ਸੋ ਬਾਰਾਂ ਮਾਹਾਂ ਦੇ ਜਾਪ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਸਰਵਣ ਕੀਤੇ ਹਨ। ਹੁਕਮਨਾਮੇ ਦੀ ਪਾਵਨ ਪਵਿੱਤਰ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ, ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਚੇਤ ਦੇ ਮਹੀਨੇ ਦੀ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਇਆ ਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਪਹੁੰਚੇ ਹੋ। ਸਮੇਂ ਚੋਂ ਸਮਾਂ ਕੱਢ ਕੇ ਕੰਮਾਂ ਕਾਰਾਂ ਨੂੰ ਛੱਡਦੇ ਹੋਏ ਸੋ ਉਦਮ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਪਹੁੰਚੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਵੱਡ ਭਾਗੀ ਸਤ ਸੰਗਤ ਪਾਵੈ, ਭਾਗਹੀਨ ਪ੍ਰਭ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੋ ਗੁਰੂ ਪਿਆਰਿਓ, ਸਤਿਗੁਰਾਂ ਦੀ ਕਿਰਪਾ ਦੇ ਨਾਲ ਹੀ ਇਹ ਵਡਭਾਗੇ ਕਰਮਾਂ ਦੇ ਨਾਲ ਸਤਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਸੋ ਚਾਹੇ ਸੰਗਰਾਂਦ ਹੋਵੇ, ਚਾਹੇ ਗੁਰੂ ਪਿਆਰਿਓ ਅੰਮ੍ਰਿਤ ਵੇਲਾ ਹੋਵੇ, ਇਹ ਗੁਰੂ ਦੀ ਜਦੋਂ ਕਿਰਪਾ ਵਰਤਦੀ ਹੈ ਉਦੋਂ ਸਾਨੂੰ ਇਹ ਸਮਾਂ ਵਡਭਾਗਾ ਪ੍ਰਾਪਤ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ, ਧੰਨ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਸਾਨੂੰ ਪਾਵਨ ਬਚਨਾਂ ਦੇ ਰਾਹੀਂ ਜੋ ਸਮਝਾਉਣਾ ਕੀਤਾ, ਪਾਤਸ਼ਾਹ ਜੀ ਕਹਿੰਦੇ, ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਹਿ ਹਮਾਰੀ। ਸਤਿਗੁਰਾਂ ਦੀ ਸ਼ਰਨ ਦੇ ਵਿੱਚ ਜਦੋਂ ਅਸੀਂ ਚੱਲ ਕੇ ਆਉਂਦੇ ਹਾਂ, ਮੇਰੇ ਸਤਿਗੁਰੂ ਜੀ ਹਰ ਪੱਖ ਤੋਂ ਸਾਨੂੰ ਮੁਕਤ ਕਰ ਦਿੰਦੇ।
ਜਦੋਂ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਚੱਲ ਕੇ ਆਉਂਦੇ ਆ, ਪਾਤਸ਼ਾਹ ਜੀ ਕਹਿੰਦੇ ਮਿਲੈ ਸੂਖ। ਗੁਰੂ ਦੀ ਹਜ਼ੂਰੀ ਦੇ ਵਿੱਚ ਕਿਹੜੇ ਕਿਹੜੇ ਗੁਣ ਪ੍ਰਾਪਤ ਹੁੰਦੇ ਆ? ਸੁੱਖ ਮਿਲਦਾ ਹੈ। ਪਰਮਾਤਮਾ ਦੇ ਘਰ ਦੇ ਵਿੱਚੋਂ ਨਾਮ, ਨਾਮਦਾਨ ਦੀ ਦਾਤ ਮਿਲਦੀ ਹੈ। ਹਰ ਸੋਭਾ, ਹਰ ਇੱਕ ਮਨੁੱਖ ਚਾਹੁੰਦਾ ਹੈਗਾ ਵੀ ਸਾਨੂੰ ਸੋਭਾ ਮਿਲੇ, ਸਾਨੂੰ ਵਡਿਆਈ ਮਿਲੇ, ਸਾਨੂੰ ਕੋਈ ਸਲਾਹੇ, ਸਾਨੂੰ ਕੋਈ ਚੰਗਾ ਆਖੇ। ਤਾਂ ਗੁਰੂ ਪਿਆਰੋ, ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸਾਨੂੰ ਸੋਭਾ ਤੇ ਵਡਿਆਈ ਪ੍ਰਾਪਤ ਹੁੰਦੀ ਹੈ। ਫਿਰ ਮਹਾਰਾਜ ਕਹਿੰਦੇ ਚਿੰਤਾ ਲਾਹੇ ਹਮਾਰੀ, ਸਾਰੀਆਂ ਜਿੰਨੀਆਂ ਵੀ ਸਾਡੀਆਂ ਚਿੰਤਾ ਗੀਆਂ, ਉਹ ਸਤਿਗੁਰੂ ਜੀ ਕਹਿੰਦੇ ਭਾਈ ਤੂੰ ਇੱਥੇ ਛੱਡ ਜਾ ਤੇ ਤੂੰ ਇੱਥੋਂ ਸੁੱਖ ਲੈ ਜਾ। ਚਿੰਤਾ ਆਪਣੀਆਂ ਇੱਥੇ ਛੱਡ ਜਾ, ਦੁੱਖ ਆਪਣਾ ਇੱਥੇ ਛੱਡ ਜਾ ਤੇ ਤੂੰ ਇੱਥੋਂ ਸੁੱਖ ਲੈ ਜਾ, ਸੁੱਖ ਦੇ ਨਾਲ ਝੋਲੀਆਂ ਭਰ ਕੇ ਲੈ ਜਾ। ਇਥੋਂ ਫਿਰ ਗੁਰੂ ਪਿਆਰੋ ਸਤਿਗੁਰਾਂ ਦੇ ਘਰ ਦੇ ਵਿੱਚ ਸੁੱਖ ਹੀ ਸੁੱਖ ਮਿਲਦਾ ਗਾ। ਚਿੰਤਾ ਲਾਹੇ ਹਮਾਰੀ, ਸਾਰੀਆਂ ਚਿੰਤਾ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਆ, ਸਾਡੀਆਂ ਮਿਟਾ ਦਿੰਦੇ ਆ। ਰਹਾਉ, ਤਾਂ ਸਤਿਗੁਰੂ ਜੀ ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਦੱਸਦੇ ਆ, ਅਵਰ ਨ ਸੂਝੈ ਦੂਜੀ ਠਾਰ ਹਾਰ ਪਰਿਓ ਤਉ ਦੁਆਰੀ। ਤੇ ਗੁਰੂ ਦਾ ਸਿੱਖ ਅਰਦਾਸ ਕਰਦਾ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ ਹਾਰ ਪਰਿਓ, ਬੜੇ ਥਾਵਾਂ ਤੇ ਗਿਆ ਹੈ, ਬੜੀਆਂ ਮੜ੍ਹੀਆਂ ਦੇ ਉੱਪਰ ਮੱਥਾ ਟੇਕਿਆ, ਬੜੇ ਬਾਬਿਆਂ ਦੇ ਕੋਲ ਗਿਆ ਹੈ, ਬਹੁਤ ਥਾਵਾਂ ਤੇ ਗਿਆ, ਕਿਤੋਂ ਵੀ ਸੁੱਖ ਨਹੀਂ ਮਿਲਿਆ। ਅਵਰ ਨਾ ਸੂਝੈ ਦੂਜੀ ਠਾਹਰ, ਪਰ ਜਦੋਂ ਤੇਰੀ ਹਜ਼ੂਰੀ ਦੇ ਵਿੱਚ ਆ ਗਿਆ ਮੈਂ, ਇੱਥੇ ਆ ਕੇ ਇੰਨੀ ਕੁ ਸ਼ਾਂਤੀ ਮਿਲੀ ਹੈ, ਇੰਨਾ ਕੁ ਮਨ ਹਲਕਾ ਫੁਲਕਾ ਹੋ ਗਿਆ, ਤੇਰੇ ਘਰ ਦੇ ਵਿੱਚੋਂ ਸੋਭਾ ਮਿਲ ਗਈ, ਵਡਿਆਈ ਮਿਲੀ ਹੈ, ਤੇਰੇ ਘਰ ਦੇ ਵਿੱਚ ਆ ਕੇ ਚਿੰਤਾ ਮੇਰੀਆਂ ਖਤਮ ਹੋ ਗਈਆਂ, ਤੇਰੇ ਘਰ ਦੇ ਵਿੱਚ ਆ ਕੇ ਮੈਨੂੰ ਨਾਮਦਾਨ ਮਿਲਿਆ, ਸੁੱਖ ਮਿਲਿਆ ਹੈ। ਤੇ ਪਾਤਸ਼ਾਹ ਹੁਣ ਮੈਨੂੰ ਅਵਰ ਨਾ ਸੂਝੈ, ਤੇਰੇ ਤੋਂ ਬਿਨਾਂ ਮੈਨੂੰ ਸੁੱਖ ਦੇਣ ਵਾਲਾ ਕੋਈ ਹੋਰ ਦਿਖਦਾ ਹੀ ਕੋਈ ਨਹੀਂ ਹੈ। ਅਵਰ ਨਾ ਸੂਝੈ ਦੂਜੀ ਠਾਹਰ, ਪਾਤਸ਼ਾਹ ਹੁਣ ਮੈਂ ਹੋਰ ਕਿਸੇ ਦੇ ਅੱਗੇ ਜਾ ਕੇ ਮੱਥਾ ਨਹੀਂ ਟੇਕੂੰਗਾ, ਬਸ ਹੁਣ ਤੇਰੇ ਅੱਗੇ ਮੈਂ ਸਿਰ ਝੁਕਾ ਦਿੱਤਾ ਤੇ ਹੁਣ ਇਸ ਤੋਂ ਬਾਅਦ ਦੇ ਵਿੱਚ ਕਿਤੇ ਹੋਰ ਨਹੀਂ ਜਾ ਕੇ ਝੁਕਾਊਂਗਾ। ਹਾਰ ਪੜੋ ਤੋਂ ਦੁਆਰੀ, ਹਾਰ ਹੰਭ ਕੇ ਮੈਂ ਆਇਆਗਾ, ਕਿਤੋਂ ਵੀ ਮੈਨੂੰ ਕੁਝ ਨਹੀਂ ਮਿਲਿਆ। ਲੇਖਾ ਛੋੜਾ ਲੇਖਾ ਛੂਟਾ ਨਿਰਗੁਣ ਲਿਓ ਉਬਾਰੀ। ਪਾਤਸ਼ਾਹ ਲੇਖਾ ਛੋੜ ਲੇਖਾ ਛੂਟੈ, ਜੇ ਧਰਮ ਰਾਜਾ ਸਾਡਾ ਲੇਖਾ ਜੋਖਾ ਮੰਗਦਾ ਹੈ, ਤੂੰ ਤਾਂ ਇੰਨੀ ਕੁ ਕਿਰਪਾ ਕਰ ਦਿੰਦਾ ਮਨੁੱਖ ਦੇ ਉੱਪਰ ਜਿਹੜਾ ਤੇਰੇ ਚਰਨਾਂ ਦੇ ਨਾਲ ਜੁੜਿਆ ਹੁੰਦਾ ਹੈ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝੈ। ਧਰਮ ਰਾਜਾ ਸਾਡਾ ਲੇਖਾ ਜੋਖਾ ਫਾੜ ਦਿੰਦਾ ਹੈ। ਕਿਉਂ? ਕਿਉਂਕਿ ਧਰਮਰਾਜ ਨੂੰ ਪਤਾ ਹੁੰਦਾ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾਉ ਨਾ ਤੂੰ ਨਾ ਛੁਟੈ ਨਿਕਟ ਨਾ ਜਾਈਓ ਦੂਰ।
ਧਰਮਰਾਜਾ ਵੀ ਡਰਦਾ ਹੈ ਵੀ ਇਹਦੇ ਕੋਲ ਰੱਬ ਦਾ ਨਾਮ ਹੈ, ਗੁਰੂ ਦੀ ਸੰਗਤ ਕੀਤੀ ਹੋਈ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹਨੇ ਬੈਠ ਕੇ ਸਮਾਂ ਗੁਜ਼ਾਰਿਆ ਹੈ। ਆਪਣੀ ਜਿਹੜੀ ਆਯੂ ਦਿੱਤੀ ਸੀ, ਇਹਨੂੰ ਉਮਰ ਦਿੱਤੀ ਸੀਗੀ, ਉਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹਨੇ ਗੁਜ਼ਾਰੀ। ਇਹਦੇ ਬਰਾਬਰ ਨਹੀਂ ਅਸੀਂ ਹੋ ਸਕਦੇ, ਇਹਦਾ ਲੇਖਾ ਜੋਖਾ ਨਹੀਂ ਮੰਗ ਸਕਦੇ, ਇਹ ਸਿੱਧਾ ਸੱਚਖੰਡ ਦੇ ਵਿੱਚ ਜਾਊਗਾ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਭਾਈ ਸਦ ਬਖਸ਼ੰਦ, ਗੁਰੂ ਪਾਤਸ਼ਾਹ ਜੀ ਸਦਾ ਹੀ ਬਖਸ਼ਿੰਦਾ ਗੇ, ਮੇਰੇ ਸਤਿਗੁਰੂ ਜੀ ਸਦਾ ਸਾਨੂੰ ਬਖਸ਼ਣ ਵਾਲੇ ਹੈ, ਸਦਾ ਮਿਹਰਾਂ ਦਾ ਹੱਥ ਰੱਖਣ ਵਾਲੇ ਹੈ, ਸਭਨਾ ਦੇ ਆਧਾਰੀ। ਭਾਈ ਜਿਹੜਾ ਵੀ ਕੋਈ ਰੱਬ ਦੇ ਘਰ ਦੇ ਵਿੱਚ ਆਉਂਦਾ ਹੈ, ਸਦਾ ਮਿਹਰਬਾਨਾ ਮੇਰਾ ਸਤਿਗੁਰੂ ਸਦਾ ਹੀ ਮਿਹਰਬਾਨ, ਦਿਆਲੂ, ਕਿਰਪਾਲੂ ਹੈ ਤੇ ਸਾਰਿਆਂ ਨੂੰ ਭਾਈ ਨਾਮ ਦਾ ਆਧਾਰ ਬਖਸ਼ਿਸ਼ ਕਰਦੇ ਆ ਮੇਰੇ ਸਤਿਗੁਰੂ ਜੀ, ਸਾਰਿਆਂ ਨੂੰ ਸੁੱਖਾਂ ਦਾ ਜੀਵਨ ਬਖਸ਼ਿਸ਼ ਕਰਦੇ ਆ। ਜਿਹੜਾ ਕੋਈ ਗੁਰੂ ਦੇ ਚਰਨਾਂ ਦੇ ਵਿੱਚ ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਜਿਹੜਾ ਭਾਈ ਚੱਲ ਕੇ ਆ ਗਿਆ ਗੁਰੂ ਦੀ ਹਜ਼ੂਰੀ ਦੇ ਵਿੱਚ, ਨੀਵਾਂ ਹੋ ਕੇ ਆ ਗਿਆ, ਚਾਹੇ ਉਹ ਸੱਜਣ ਠੱਗ ਹੋਵੇ, ਚਾਹੇ ਉਹ ਕੋਈ ਚੋਰ ਭੂਮੀਆਂ ਚੋਰ ਵਰਗਾ ਹੋਵੇ, ਕੋਈ ਕੋਈ ਵੀ ਹੋਇਆ ਗੁਰੂ ਪਿਆਰੇ ਕੌਮੇ ਰਾਖਸ਼ ਵਰਗਾ ਹੋਵੇ ਕੋਈ, ਤਾਂ ਸਤਿਗੁਰੂ ਜੀ ਭਾਈ ਉਹਨੂੰ ਬਖਸ਼ ਦਿੰਦੇ ਆ। ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਅੱਗੇ ਆਉਣ ਵਾਲਾ ਸਮਾਂ ਸੋਹਣਾ ਬਣਾ ਦਿੰਦੇ ਆ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਏ ਬਾਰੀ। ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭਾਈ ਅਸੀਂ ਅਰਦਾਸ ਕਰਿਆ ਕਰੀਏ, ਪਾਤਸ਼ਾਹ ਤੂੰ ਮਨੁੱਖਾ ਜਨਮ ਬਖਸ਼ਿਸ਼ ਕੀਤਾ, ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਜੇ ਤੂੰ ਕਿਰਪਾ ਕਰੇ ਤਾਂ ਅਸੀਂ ਰੱਬ ਦਾ ਨਾਮ ਜਪ ਸਕਦੇ ਹਾਂ, ਜੇ ਤੂੰ ਕਿਰਪਾ ਕਰੇਗਾ ਤਾਂ ਸੇਵਾ ਵੀ ਕਰ ਸਕਦੇ ਹਾਂ, ਜੇ ਤੂੰ ਕਿਰਪਾ ਕਰੇਗਾ ਤਾਂ ਤੇਰੀ ਹਾਜ਼ਰੀ ਵੀ ਭਰ ਸਕਦੇ ਹਾਂ, ਨਾਮ ਵੀ ਜਪ ਸਕਦੇ ਹਾਂ, ਪਰ ਜੇ ਤੇਰੀ ਕਿਰਪਾ ਨਹੀਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਪਾਤਸ਼ਾਹ ਤਾਂ ਗਲਤੀਆਂ ਦੇ ਪੁਤਲੇ ਆ। ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫੇਰ ਗਰਭਾਸ ਨਾ ਪਰਿਆ ਰੇ। ਪਾਤਸ਼ਾਹ ਤੁਸੀਂ ਕਿਰਪਾ ਕਰੋ, ਮੈਨੂੰ ਮੂਰਖ ਨੂੰ ਮੱਤ ਬੁੱਧ ਸਮੱਤ ਬਖਸ਼ੋ। ਅਰਦਾਸਾਂ ਕਰਿਆ ਕਰੀਏ, ਮੇਰੇ ਸਤਿਗੁਰੂ ਜੀ ਜ਼ਰੂਰ ਸਾਡਾ ਲੋਕ ਤੇ ਪਰਲੋਕ ਸਵਾਰਨਗੇ। ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਗੁਰੂ ਪਿਆਰਿਓ, ਆਪ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ ਤੁਹਾਡੇ ਬੱਚੇ ਹੈਗੇ, ਤੁਹਾਡੇ ਘਰਾਂ ਦੇ ਵਿੱਚੋਂ ਆਉਂਦੇ ਆ ਚੱਲ ਕੇ ਸ਼ਾਮ ਨੂੰ ਕਲਾਸ ਦੇ ਵਿੱਚ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਆਪ ਸੰਗਤਾਂ ਦਾ, ਜਿਹੜੀਆਂ ਭਾਈ ਸੰਗਤਾਂ ਬੱਚਿਆਂ ਨੂੰ ਇਸ ਸਿੱਧੇ ਮਾਰਗ ਦੇ ਉੱਪਰ ਚੱਲਣ ਦੇ ਵਾਸਤੇ ਇੱਥੇ ਭੇਜਦੇ ਹੋ।
ਮਤ ਬੁੱਧ ਗਿਆਨ ਲੈਣ ਦੇ ਵਾਸਤੇ ਬੱਚੇ ਸ਼ਾਮ ਨੂੰ ਕਲਾਸ ਦੇ ਵਿੱਚ ਆਉਂਦੇ ਆਗੇ, ਜੋ ਕਲਾਸ ਲੱਗਦੀ ਆ ਤਬਲੇ ਦੀ ਤੇ ਬਾਜੇ ਦੀ, ਹਾਰਮੋਨੀਅਮ ਦੀ, ਬੱਚੇ ਕੀਰਤਨ ਸਿੱਖਦੇ ਆਗੇ ਤੇ ਬੱਚਿਆਂ ਨੂੰ ਸਨਮਾਨ ਕੀਤਾ ਜਾਊਗਾ। ਜਿਹੜੇ ਬੱਚੇ ਜਿਵੇਂ ਜਿਵੇਂ ਮਿਹਨਤ ਕਰੀ ਜਾਣਗੇ, ਅੱਜ ਥੋੜ੍ਹਾ ਸਨਮਾਨ ਹੈ, ਕੱਲ੍ਹ ਨੂੰ ਜਦੋਂ ਕੋਈ ਹੋਰ ਵਧੀਆ ਮਿਹਨਤ ਕਰਨਗੇ ਬੱਚੇ, ਉਦੋਂ ਵਧੀਆ ਸਨਮਾਨ ਕੀਤਾ ਜਾਊਗਾ। ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਬੱਚੇ ਮਿਹਨਤ ਕਰਨਗੇ, ਵਧੀਆ ਸੋਹਣਾ ਕੀਰਤਨ ਸਿੱਖਣਗੇ, ਸੋਹਣਾ ਤਬਲਾ ਸਿੱਖਣਗੇ, ਤੇ ਇਵੇਂ ਜਿਵੇਂ ਇਹਨਾਂ ਨੂੰ ਭਾਈ ਸਨਮਾਨ ਵੀ ਵਧੀਆ ਕੀਤਾ ਜਾਇਆ ਕਰੂਗਾ। ਅੱਜ ਤੋਂ ਇਹ ਪਹਿਲੀ ਵਾਰ ਇਹਨਾਂ ਬੱਚਿਆਂ ਦਾ ਮਾਣ ਆਪਾਂ ਵਧਾਉਣ ਲੱਗੇ ਹਾਂ ਸੰਗਤਾਂ, ਸਮੁੱਚੀ ਪ੍ਰਬੰਧਕ ਕਮੇਟੀ। ਸੋ ਬੇਨਤੀ ਹੈਗੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਤੇ ਬੱਚਿਆਂ ਨੂੰ ਸਨਮਾਨ ਕਰਨ, ਤੇ ਭਾਈ ਰਣਜੀਤ ਸਿੰਘ ਜੀ ਨੂੰ ਬੇਨਤੀ ਹੈ ਦੋ ਮਿੰਟ ਵਾਸਤੇ ਪਹਿਲਾਂ ਬੋਲਣ ਦੀ ਕਿਰਪਾਲਤਾ ਕਰਨ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੱਚੇ ਸਾਡੇ ਗੁਰੂ ਘਰ ਦੇ ਗ੍ਰੰਥੀ ਸਰਦਾਰ ਨਿਰਮਲ ਸਿੰਘ ਜੀ ਉਪਰਾਲਾ ਕਰਕੇ ਬੱਚਿਆਂ ਨੂੰ ਗੁਰਬਾਣੀ ਨਾਲ, ਸੰਗੀਤ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਉਹ ਬੱਚਿਆਂ ਦਾ ਮਾਣ ਵਧਾਉਣ ਵਾਸਤੇ ਕੁਝ ਉਪਰਾਲਾ ਕੀਤਾ। ਚੌਦਾਂ ਪੰਦਰਾਂ ਬੱਚੇ ਹਰ ਰੋਜ਼ ਆਸਾ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਹਾਜ਼ਰੀ ਭਰਦੇ ਆ। ਤਕਰੀਬਨ ਡੇਢ ਦੋ ਮਹੀਨੇ ਹੋ ਗਏ, ਬੱਚੇ ਹੌਲੀ ਹੌਲੀ ਸੰਗੀਤ ਨਾਲ ਜੁੜ ਰਹੇ ਆ। ਕੋਈ ਤਬਲਾ ਸਿੱਖਦਾ ਤੇ ਕੋਈ ਹਾਰਮੋਨੀਅਮ ਸਿੱਖਦਾ। ਇੱਕ ਦੋ ਬੱਚੇ ਆ ਚੰਗੇ ਸ਼ਬਦ ਪੜ੍ਹਨ ਲੱਗ ਗਏ। ਮੈਂ ਬੇਨਤੀ ਕਰੂੰਗਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ, ਜਿਹੜੇ ਇੱਥੇ ਮੌਜੂਦ ਆ, ਆ ਕੇ ਇਹਨਾਂ ਬੱਚਿਆਂ ਨੂੰ ਬਾਬਾ ਜੀ ਵੱਲੋਂ, ਕਮੇਟੀ ਵੱਲੋਂ ਸਨਮਾਨ ਵਾਸਤੇ ਸਮਾਨ ਲਿਆਂਦਾ ਹੋਇਆ, ਇਹਨਾਂ ਨੂੰ ਜਿਵੇਂ ਮੈਂ ਨਾਮ ਬੋਲਾਂਗੇ ਇਹਨਾਂ ਦਾ ਸਨਮਾਨ ਕੀਤਾ ਜਾਣਾ। ਗੁਰਪ੍ਰੀਤ ਸਿੰਘ ਪੁੱਤਰ ਬੂਟਾ ਸਿੰਘ, ਇਹ ਤਬਲਾ ਸਿੱਖਦਾ ਬੱਚਾ, ਉਹ ਆਪਦਾ ਸਨਮਾਨ ਲੈ ਲੇ ਗੁਰਪ੍ਰੀਤ ਸਿੰਘ। ਸਤਿ ਸ੍ਰੀ ਅਕਾਲ। ਜਸਮਨਪ੍ਰੀਤ ਸਿੰਘ, ਹਰਵਿੰਦਰ ਸਿੰਘ।
ਵੀਡੀਓ ਕਾਲ ਵੀਡੀਓ।
ਜਸਮਨਪ੍ਰੀਤ ਸਿੰਘ ਪੁੱਤਰ ਹਰਵਿੰਦਰ ਸਿੰਘ, ਇਹ ਸ਼ਬਦ ਬਹੁਤ ਵਧੀਆ ਪੜ੍ਹਦਾ ਬੱਚਾ। ਸਮਾਂ ਘੱਟ ਹੋਣ ਕਰਕੇ ਅੱਜ ਸੁਣਾਇਆ ਨਹੀਂ, ਦੋ ਤਿੰਨ ਬੱਚੇ ਚੰਗੇ ਸ਼ਬਦ ਪੜ੍ਹਦੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਹਿਕਜੀਤ ਸਿੰਘ, ਜਸਵਿੰਦਰ ਸਿੰਘ, ਇਹ ਵੀ ਬੱਚਾ ਸ਼ਬਦ ਪੜ੍ਹਦਾ ਹੈ, ਗੁਰਬਾਣੀ ਦੇ ਮਿਹਨਤ ਕਰਦਾ ਹੈ। ਬੋਲੇ ਸੋ ਨਿਹਾਲ। ਅਰਸ਼ਪ੍ਰੀਤ ਸਿੰਘ ਪੁੱਤਰ ਹਰਵਿੰਦਰ ਸਿੰਘ, ਇਹ ਢੋਲਕੀ ਤਬਲਾ ਸਿੱਖਦਾ ਬੱਚਾ ਅਰਸ਼ਪ੍ਰੀਤ ਸਿੰਘ। ਇੱਕ ਰਾਜਦੀਪ ਸਿੰਘ ਪੁੱਤਰ ਹਰਪ੍ਰੀਤ ਸਿੰਘ, ਇਹ ਵੀ ਤਬਲਾ ਸਿੱਖਦਾ ਹੈ।
ਹਰਜਿੰਦਰ ਸਿੰਘ ਪੁੱਤਰ ਬਿੰਦਰ ਸਿੰਘ, ਬੋਲੇ ਸੋ ਨਿਹਾਲ। ਹਰਜਿੰਦਰ ਸਿੰਘ ਪੁੱਤਰ ਬਿੰਦਰ ਸਿੰਘ, ਇਹ ਤਬਲਾ ਸਿੱਖਦਾ। ਸੁਖਮਨ ਸਿੰਘ ਪੁੱਤਰ ਕਰਤਾਰ, ਬੋਲੇ ਸੋ ਨਿਹਾਲ। ਸੁਖਮਨਦੀਪ ਸਿੰਘ ਤੇ ਗੁਰਮਨ ਸਿੰਘ ਸਾਡੇ ਗਿਆਨੀ ਨਿਰਮਲ ਸਿੰਘ ਦੇ ਦੋਨੇ ਸੁਪੁੱਤਰ ਆ, ਇਹ ਵੀ ਬੱਚੇ ਆਪਣੇ ਕਲਾਸ ਦੇ ਵਿੱਚ ਹਾਜ਼ਰੀ ਭਰਦੇ ਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੁਖਮਨਪ੍ਰੀਤ ਸਿੰਘ ਪੁੱਤਰ ਹਰਵਿੰਦਰ ਸਿੰਘ, ਇਹ ਬੱਚਾ ਤਬਲੇ ਤੇ ਮਿਹਨਤ ਕਰਦਾ, ਹੌਲੀ ਹੌਲੀ ਹੱਥ ਮਾਰਨ ਲੱਗ ਗਿਆ, ਸਿੱਖਣ ਦੀ ਕੋਸ਼ਿਸ਼ ਕਰਦਾ। ਸੁਖਮਨਪ੍ਰੀਤ ਸਿੰਘ, ਹਰਵਿੰਦਰ ਸਿੰਘ। ਸਤਨਾਮ ਸਿੰਘ ਪੁੱਤਰ ਮੁਖਤਿਆਰ ਸਿੰਘ, ਇਹ ਵੀ ਕੋਸ਼ਿਸ਼ ਕਰਦਾ ਸਿੱਖਣ ਦੀ ਬੱਚਾ। ਇੱਕ ਬੱਚੇ ਦਾ ਨਾਮ ਆਸ਼ੂ ਹੈ। ਅਰਮਾਨਦੀਪ ਸਿੰਘ, ਇਹ ਬੱਚੇ ਆ ਜਿਨ੍ਹਾਂ ਨੇ ਜਿਹੜੇ ਆਪਣੇ ਹਾਜ਼ਰੀ ਭਰਦੇ ਆ। ਸਤਿਗੁਰਾਂ ਦੀ ਕਿਰਪਾ ਦੇ ਨਾਲ ਬਾਬਾ ਜੀ ਵੱਲੋਂ ਇਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਆਸ ਰੱਖਦੇ ਹਾਂ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ, ਹੁਣ ਵਿਸਾਖੀ ਦਾ ਜਿਹੜਾ ਸਮਾਗਮ ਹੋਏਗਾ, ਇਹਨਾਂ ਤੋਂ ਸ਼ਬਦ ਕੰਠ ਕਰਾ ਕੇ ਸ਼ਬਦ ਸੁਣਾਇਆ ਜਾਏਗਾ ਜਾਇਆ ਕਰੇਗਾ। ਧੰਨਵਾਦ ਆ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੇ ਬੱਚੇ ਦਾ ਸਨਮਾਨ ਮਾਨ ਸਨਮਾਨ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਸੇ ਤਰ੍ਹਾਂ ਹੀ ਬੱਚੇ ਜੁੜਦੇ ਆ। ਹੌਲੀ ਹੌਲੀ ਜੇ ਆਪਾਂ ਕਿਸੇ ਨੂੰ ਥਾਪੜਾ ਦੇ ਚੱਲਾਂਗੇ ਤਾਂ ਬੱਚੇ ਗੁਰਬਾਣੀ ਦੇ ਨਾਲ, ਸੰਗੀਤ ਦੇ ਨਾਲ ਜੁੜੇ ਰਹਿੰਦੇ ਆ, ਤਾਂ ਅੱਗੇ ਦੀ ਅੱਗੇ ਤਰੱਕੀ ਹੁੰਦੀ ਰਹਿੰਦੀ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।